ਮਨ ਜੋ ਸੋਚਦਾ ਹੈ, ਮਨ ਜੋ ਵਿਚਾਰਦਾ ਹੈ, ਮਨ ਜਿਸ ਦਾ ਚਿੰਤਨ ਕਰਦਾ, ਉਹ ਤਨ ਦੇ ਤਲ ਤੇ ਪ੍ਰਗਟ ਹੁੰਦਾ ਹੈ। ਬਗੌਰ ਮੁਤਾਲਾ ਕਰਨਾ, ਅਗਰ ਮਨ ਦੇ ਚ ਵਾਸ਼ਨਾ ਚੱਲ ਰਹੀ ਹੈ ਤਾਂ ਬੰਦੇ ਦਾ ਮੱਥਾ ਦੱਸਣ ਲੱਗ ਪੈਂਦਾ ਹੈ। ਮਨ ਦੇ ਚ ਕ੍ਰੋਧ ਚੱਲ ਰਿਹਾ ਹੈ ਤਾਂ ਬੰਦੇ ਦੀ ਅੱਖਾਂ, ਮੂੰਹ, ਮੱਥਾ ਦੱਸਣ ਲੱਗ ਪੈਂਦਾ ਹੈ। ਲਿਖਿਆ ਜੋ ਗਿਆ ਲੇਖ ਦਿਸ ਪੈਂਦਾ ਹੈ, ਕਾਗਜ਼ ਤੇ ਲਿਖਿਆ ਜਾ ਚੁੱਕਿਆ ਹੈ। ਇਹ ਤਨ ਕਾਗਜ਼ ਹੈ। ਮਨ ਜੋ ਕੁਝ ਵੀ ਕਰਦਾ ਹੈ ਤਨ ਦੇ ਤਲ ਤੇ ਪ੍ਰਗਟ ਹੁੰਦਾ ਹੈ। ਤਨ ਵੈਸੀ ਹਾਲਤ ਬਣਾ ਲੈਂਦਾ ਹੈ ਜੈਸਾ ਮਨ। ਮਨ ਦੇ ਚ ਗਮ ਹੈ ਤਾਂ ਸਿਰ ਡੱਠਾ ਹੋਇਆ, ਮੱਥੇ ਤੇ ਵੱਟ ਪਏ ਹੋਏ, ਤਨ ਹੀ ਦੱਸਦਾ ਪਿਆ ਹੈ ਕਿ ਮਨ ਬੇਚੈਨ ਹੈ, ਮਨ ਦੁਖੀ ਹੈ, ਮਨ ਪੀੜਤ ਹੈ। ਮਨ ਦੇ ਚ ਖੁਸ਼ੀ ਹੈ, ਮਨ ਦੇ ਚ ਉਮੰਗ ਹੈ, ਮਨ ਦੇ ਚ ਤਰੰਗ ਹੈ ਤਾਂ ਤਨ ਦੱਸੇਗਾ, ਮੂੰਹ ਮੱਥਾ ਦੱਸ ਦੇਵੇਗਾ, ਅੱਖਾਂ ਦੱਸ ਦੇਣਗੀਆਂ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਬੜਾ ਇਆਣਾ ਹੈ, ਆਪਣੇ ਸਿਰ ਦੇ ਲੇਖ ਪੜਦਾ ਨਹੀਂ, ਭਾਵ ਆਪਣੇ ਫੁਰਨਿਆਂ ਨੂੰ ਪੜਦਾ ਹੀ ਨਹੀਂ, ਆਪਣੀ ਸੋਚਣੀ ਨੂੰ ਪੜਦਾ ਹੀ ਨਹੀਂ, ਆਪਣੀ ਚਿਤਵਨੀ ਨੂੰ ਪੜਦਾ ਹੀ ਨਹੀਂ। ਕਹਿੰਦੇ ਨੇ ਮਨੁੱਖ ਉਹੀ ਕੁਛ ਹੈ ਜਿਸ ਦੀ ਯਾਦ 'ਚ ਬੈਠਾ ਹੈ, ਮਨੁੱਖ ਉਹੀ ਕੁਛ ਹੈ ਜੋ ਕੁਛ ਸੋਚ ਰਿਹਾ ਹੈ। ਇਕੱਲਿਆਂ ਤਨਹਾਈ ਦੇ 'ਚ ਬੈਠ ਕੇ ਜੋ ਬਾਰ-ਬਾਰ ਯਾਦ ਆਵੇ ਤਾਂ ਸਮਝ ਲੈਣਾ ਮਨੁੱਖ ਦਾ ਸੰਬੰਧ ਉਸੇ ਨਾਲ ਹੀ ਹੈ ਔਰ ਮਨੁੱਖ ਉਸੇ ਲਈ ਜੀ ਰਿਹਾ ਹੈ। ਕਿਸ ਲਈ ਜੀ ਰਿਹਾ ਹੈ? ਜੋ ਤਨਹਾਈ ਦੇ 'ਚ ਬਾਰ-ਬਾਰ ਯਾਦ ਆਵੇ, ਬਸ ਉਹੀ ਉਸ ਦੀ ਸੋਚ ਦਾ ਮਰਕਜ਼ ਹੈ, ਉਹੀ ਉਸ ਦੀ ਜੋ ਹੈ ਚਿਤਵਨੀ ਦਾ ਮਰਕਜ਼ ਹੈ, ਕਿਉਂਕਿ ਬਾਰ-ਬਾਰ ਉਸੇ ਬਾਰੇ ਸੋਚ ਰਿਹਾ ਹੈ, ਬਾਰ-ਬਾਰ ਉਹੀ ਯਾਦ ਆ ਰਿਹਾ ਹੈ। ਭਗਤਾਂ ਦੇ ਅੰਦਰ, ਗੁਰਮੁਖਾਂ ਦੇ ਅੰਦਰ ਬਾਰ-ਬਾਰ ਸੋਚਣੀ ਪ੍ਰਮਾਤਮਾ ਦੀ ਤੇ ਚਿੰਤਨ ਵੀ ਉਸ ਦਾ ਅੰਦਰ ਵੀ ਕਿਵੇਂ ਉਹ ਪ੍ਰਾਪਤ ਹੋਵੇ, ਕਿਵੇਂ ਮਿਲੇ, ਇਸ ਤਰ੍ਹਾਂ ਦੀ ਸੋਚਣੀ, ਇਸ ਤਰ੍ਹਾਂ ਦੀ ਚਿਤਵਨੀ। ਸਾਹਿਬ ਕਹਿੰਦੇ ਨੇ ਤੂੰ ਦੇਖ ਤੇ ਸਹੀ ਤੇਰੇ ਅੰਦਰ ਦੀ ਸੋਚਣੀ ਕੀ ਹੈ, ਪੜ੍ਹ ਤੇ ਸਹੀ ਫੁਰਨੇ ਕੀ ਨੇ ਤੇਰੇ, ਤੂੰ ਵੇਖ ਤੇ ਸਹੀ ਕਿਸ ਦੀ ਯਾਦ 'ਚ ਬੈਠਾ ਹੈ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਔਰ ਸਾਹਿਬ ਆਪ ਵੀ ਕਹਿੰਦੇ ਨੇ ਹਰ ਬੰਦਾ ਨਹੀਂ ਦੇਖਦਾ ਸਿਰ ਦੇ ਲੇਖ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ, ਕੋਈ ਗੁਰਮੁਖ, ਕੋਈ ਵਿਰਲਾ ਸਤਸੰਗੀ, ਕੋਈ ਵਿਰਲਾ ਗੁਰਮੁਖ ਆਪਣੇ ਸਿਰ ਦੇ ਲੇਖ ਪੜਦਾ ਹੈ। ਤੇ ਸਿਰ ਦੇ ਲੇਖ ਕੀ? ਅੰਦਰ ਫੁਰਨੇ ਜਿਹੜੇ ਚੱਲਦੇ ਪਏ ਨੇ ਮਸਤਕ ਦੇ ਵਿੱਚ, ਮਨ ਦੇ ਜਿਹੜੇ ਫੁਰਨੇ ਚੱਲਦੇ ਪਏ ਨੇ, ਜਿਹੜੇ ਵਿਚਾਰ ਚੱਲਦੇ ਪਏ ਨੇ, ਜੋ ਸੋਚਣੀ ਚੱਲਦੀ ਪਈ ਹੈ ਔਰ ਜਿਹੜੀਆਂ ਯਾਦਾਂ ਚੱਲਦੀਆਂ ਪਈਆਂ ਨੇ, ਕੋਈ ਵਿਰਲਾ ਹੀ ਹੈ ਜਿਹੜਾ ਦੇਖੇ, ਸੁਚੇਤ ਹੋ ਕੇ ਦੇਖੇ ਹੁਣ ਮੇਰੇ ਅੰਦਰ ਕੀ ਚੱਲ ਰਿਹਾ ਹੈ, ਮੈਂ ਕਿਸ ਦੀ ਯਾਦ 'ਚ ਬੈਠਾ, ਕਿਹੜੇ ਫੁਰਨੇ ਨੇ।
ਅਗਰ ਇਸ ਤਰ੍ਹਾਂ ਕੋਈ ਦੇਖਣ ਦੀ ਕੋਸ਼ਿਸ਼ ਕਰੇ ਤਾਂ ਕਹਿੰਦੇ ਨੇ ਗਲਤ ਫੁਰਨਿਆਂ ਨੂੰ ਟਿਕਣਾ ਬੜਾ ਔਖਾ ਹੋ ਜਾਂਦਾ ਹੈ। ਗਲਤ ਟਿਕ ਹੀ ਨਹੀਂ ਸਕਦੇ, ਮਾੜੇ ਫੁਰਨੇ ਟਿਕ ਹੀ ਨਹੀਂ ਸਕਦੇ। ਅਗਰ ਥੋੜਾ ਜਿਹਾ ਵੀ ਮਨੁੱਖ ਦੇਖਣ ਦੀ ਉਹਨਾਂ ਨੂੰ ਕੋਸ਼ਿਸ਼ ਕਰੇ। ਕੋਈ ਵਿਰਲਾ ਹੀ ਗੁਰਮੁਖ ਦੇਖਦਾ ਹੈ ਕਿ ਮੇਰੇ ਵਿਚਾਰ ਕੀ ਨੇ, ਦੁਨੀਆ ਕੀ ਆਖਦੀ ਤੇ ਮੈਂ ਕੀ ਹਾਂ, ਦੁਨੀਆ ਮੈਨੂੰ ਕੀ ਸਮਝਦੀ ਹੈ ਤੇ ਵਾਸਤਵਿਕ ਮੈਂ ਕੀ ਹਾਂ। ਜ਼ਰੂਰੀ ਨਹੀਂ ਕਿ ਸਤਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਸਤਸੰਗੀ ਹੋਵੇ। ਹੋ ਸਕਦਾ ਤਨ ਉਸ ਦਾ ਸਤਸੰਗੀ ਹੋਵੇ, ਮਨ ਉਸ ਦਾ ਕੁਸੰਗੀ ਹੋਵੇ, ਗੁਸਤਾਖੀ ਮਾਫ। ਅਗਰ ਮਨ ਦੇ ਵਿੱਚ ਮਾੜੀ ਸੋਚਣੀ ਚੱਲ ਰਹੀ ਹੈ ਤਾਂ ਮਨ ਤੇ ਕੁਸੰਗਤ ਕਰ ਰਿਹਾ ਹੈ, ਮਨ ਸਤਸੰਗੀ ਨਹੀਂ ਹੈ। ਹੋ ਸਕਦਾ ਤਨ ਗੁਰਦੁਆਰੇ ਬੈਠਾ ਹੋਵੇ, ਮਨ ਕਿਧਰੇ ਬਾਜ਼ਾਰ ਦੇ 'ਚ ਜਾਂ ਘਰ ਦੇ 'ਚ ਜਾਂ ਕਿਸੇ ਹੋਰ ਥਾਂ ਤੇ, ਕਿਸੇ ਹੋਰ ਸ਼ਹਿਰ ਦੇ 'ਚ। ਕਲਗੀਧਰ ਪਾਤਸ਼ਾਹ ਨੇ ਇੱਕ ਦਫਾ ਕਹਿ ਦਿੱਤਾ ਸੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਇਹ ਸਾਖੀ ਹੈ, ਲਾਜ਼ਮੀ ਆਪਨੇ ਸਰਵਨ ਕੀਤੀ ਹੋਣੀ ਹੈ। ਜਿਹੜੇ ਹਾਜ਼ਰ ਸਨ ਉਹਨਾਂ ਦੇ ਮਨ ਉੱਥੇ ਨਹੀਂ ਸਨ, ਉਹਨਾਂ ਦੀ ਸੋਚਣੀ 'ਚ ਕੁਝ ਹੋਰ ਸੀ, ਉਹਨਾਂ ਦੇ ਵਿਚਾਰਾਂ 'ਚ ਕੁਝ ਹੋਰ ਸੀ, ਬੈਠੇ ਭਾਵੇਂ ਉੱਥੇ ਸਨ। ਤੇ ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਦੇ ਮਨ ਗੁਰੂ ਵੱਲ ਸਨ, ਸੋਚਣੀ 'ਚ ਗੁਰੂ ਬਈ ਨਹੀਂ ਪਹੁੰਚ ਸਕੇ, ਵਕਤ ਸਿਰ ਨਹੀਂ ਪਹੁੰਚ ਸਕੇ। ਜਿੱਥੇ ਤਨ ਹੋਵੇ ਜ਼ਰੂਰੀ ਨਹੀਂ ਉੱਥੇ ਹੀ ਮਨ ਹੈ, ਇਹ ਲਾਜ਼ਮੀ ਨਹੀਂ ਹੈ, ਇਹ ਕੋਈ ਜ਼ਰੂਰੀ ਨਹੀਂ ਹੈ। ਬਹੁਤ ਸਾਰੀ ਥਾਵਾਂ ਤੇ ਜਿੱਥੇ ਤਨ ਨਾਲ ਮਨ ਵੀ ਹੋ ਜਾਂਦਾ ਹੈ, ਉੱਥੇ ਰਸ ਬਣ ਜਾਂਦਾ ਹੈ। ਚਾਹੇ ਥੀਏਟਰ ਹੈ, ਨਾਟਕ ਹੈ, ਗੀਤ ਹੈ, ਸੰਗੀਤ ਹੈ, ਚਾਹੇ ਸਤਿਗੁਰਾਂ ਦੀ ਬਾਣੀ ਹੈ, ਰਸ ਉੱਥੇ ਹੀ ਬਣਦਾ ਜਿੱਥੇ ਤਨ ਨਾਲ ਮਨ ਵੀ ਸਮਿਲਿਤ ਹੋ ਜਾਂਦਾ, ਇੱਕ ਹੋ ਜਾਂਦਾ ਹੈ। ਉਂਝ ਰਸ ਨਹੀਂ ਬਣਦਾ, ਸਵਾਦ ਨਹੀਂ ਬਣਦਾ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ, ਤੂੰ ਦੇਖ ਤੇ ਸਹੀ ਤੇਰੇ ਮਨ ਦੇ ਵਿੱਚ ਫੁਰਨੇ ਕੀ ਨੇ। ਸ਼ਾਇਦ ਮੈਂ ਅਰਜ਼ ਕੀਤੀ ਸੀ ਜਾਂ ਨਹੀਂ, ਫਰਾਇਡ ਕਹਿੰਦੇ ਨੇ ਮਨ ਦੇ ਵਿੱਚ ਫੁਰਨੇ ਲੋਭ ਦੇ ਨੇ, ਮਨ ਦੇ ਵਿੱਚ ਫੁਰਨੇ ਹੰਕਾਰ ਦੇ ਨੇ, ਮਨ ਦੇ ਵਿੱਚ ਵਿਚਾਰਾਂ ਕਾਮ ਦੀਆਂ ਨੇ, ਹੋਰ ਕੁਝ ਵੀ ਨਹੀਂ ਹੈ। ਮਨ ਇਹੀ ਕੁਛ ਹੈ। ਔਰ ਬੁਲੰਦ ਬਾਂਗ ਕਹਿੰਦਾ ਸੀ ਭਾਰਤੀ ਰਿਸ਼ੀ ਗਲਤ ਕਹਿੰਦੇ ਨੇ ਮਨ ਦੇ ਚ ਰਾਮ ਹੈ, ਕਹਿੰਦਾ ਨਹੀਂ, ਮਨ ਦੇ ਚ ਕਾਮ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਮਨੁੱਖ ਦੀ ਸੋਚਣੀ ਚ ਇਹੀ ਹੈ। ਮਨ ਦੇ ਚ ਕਰਤਾਰ ਹੈ, ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਹੰਕਾਰ ਹੈ, ਔਰ ਕੁਝ ਨਹੀਂ, ਇਹੀ ਫੁਰਨੇ ਨੇ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਔਰ ਮਨ ਦੇ ਚ ਲੋਭ ਹੈ। ਜਿਹੜੇ ਅੰਦਰ ਫੁਰਨੇ ਚੱਲਦੇ ਨੇ ਜਾਂ ਲੋਭ ਦੇ ਜਾਂ ਕਾਮ ਦੇ ਜਾਂ ਅਹੰਕਾਰ ਦੇ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ, ਇਸ ਨੂੰ ਮੂਲ ਰੋਗ ਨਹੀਂ ਮੰਨਿਆ, ਪੰਜਾਂ ਦੇ ਨਾਲ ਮੰਨਿਆ। ਇਹ ਦੋ ਤਿੰਨਾਂ ਦੀ ਛਾਇਆ ਨੇ, ਮੋਹ ਤੇ ਕ੍ਰੋਧ ਲੋਭ ਕਾਮ ਹੰਕਾਰ ਦੀ ਛਾਇਆ ਨੇ।
ਜਿਸ ਤੋਂ ਲੋਭ ਦੀ ਪੂਰਤੀ ਹੋ ਜਾਏ ਉਸ ਤੇ ਮੋਹ ਆਉਂਦਾ ਹੈ, ਚੰਗਾ ਲੱਗਦਾ ਹੈ, ਪਿਆਰਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਹੰਕਾਰ ਨੂੰ ਪੱਠੇ ਪਾ ਦੇਵੇ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਵਾਸ਼ਨਾ ਦੀ ਪੂਰਤੀ ਕਰ ਦੇਵੇ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਕ੍ਰੋਧ ਆਉਂਦਾ ਹੈ। ਤੋ ਇਸ ਮਨੀਸ਼ ਦਾ ਕਹਿਣਾ ਹੈ ਮਨ ਦੇ ਤੇ ਇਹੀ ਕੁਛ ਹੈ, ਹੋਰ ਕੁਛ ਨਹੀਂ ਹੈ, ਇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਤੈਨੂੰ ਉਹ ਪ੍ਰਮਾਤਮਾ ਦਾ ਨੌ ਨਿਧ ਨਾਮ ਜਿਹੜਾ ਹੈ ਉਹ ਪ੍ਰਾਪਤ ਹੋਵੇਗਾ, ਖੋਜ ਤੇ ਕਰ ਮਨ ਦੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਿਰਜ਼ਾ ਗਾਲਿਬ ਨੂੰ ਇੱਕ ਖਾਨਵਾਰ ਮਿਲਿਆ। ਇਹ ਖਾਣਾ ਪਹਾੜਾਂ ਦੇ ਚੋਂ ਹੀਰੇ ਨੀਲਮ ਮੂੰਗੇ ਪੰਨੇ ਲੱਭਣ ਵਾਲਾ ਸਿਆਣਾ ਸੀ। ਇਹ ਗੋਲਕੰਡਾ ਹੈਦਰਾਬਾਦ ਦੇ ਨੇੜੇ ਹੀਰਿਆਂ ਦੀ ਖਾਣ ਮੰਨੀ ਜਾਂਦੀ ਹੈ। ਮੁਸ਼ਾਇਰੇ ਦੇ ਵਿੱਚ ਗਿਆ ਸੀ ਗਾਲਿਬ ਤੇ ਮੁਫਲਿਸ ਸੀ, ਫਟੇ ਹਾਲ ਸੀ ਵਿਚਾਰਾ। ਤੇ ਇੱਕ ਮੁਸ਼ਾਇਰੇ ਦੇ ਵਿੱਚ ਪਹੁੰਚਿਆ ਦਿੱਲੀ ਤੋਂ ਹੈਦਰਾਬਾਦ। ਉਹ ਖਾਨਵਾਰ ਕਹਿਣ ਲੱਗਾ ਗਾਲਿਬ ਨੂੰ, ਤੂੰ ਮੇਰਾ ਸ਼ਾਗਿਰਦ ਬਣ ਜਾ ਔਰ ਮੇਰੇ ਕੋਲ ਕੁਝ ਸਿੱਖ, ਔਰ ਮੈਂ ਤੈਨੂੰ ਦੱਸਾਂਗਾ ਕਿ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਲੱਭੀਦੇ ਨੇ, ਨੀਲਮ ਕਿਵੇਂ ਲੱਭੀਦੇ ਨੇ, ਮੈਂ ਤੈਨੂੰ ਦੱਸਾਂਗਾ, ਤੂੰ ਮੇਰਾ ਸ਼ਾਗਿਰਦ ਬਣ। ਉਸ ਵਕਤ ਗਾਲਿਬ ਕਹਿੰਦਾ ਹੈ, ਫਿਰ ਤੈਨੂੰ ਮੇਰਾ ਸ਼ਾਗਿਰਦ ਬਣਨਾ ਚਾਹੀਦਾ ਹੈ, ਮੈਂ ਤੈਨੂੰ ਦੱਸਾਂਗਾ ਆਪਣਾ ਹੀ ਸੀਨਾ ਚੀਰ ਕੇ ਅੰਦਰੋਂ ਗਿਆਨ ਦੇ ਰਤਨ ਕਿਵੇਂ ਕੱਢੀਦੇ ਨੇ, ਸਬਰ ਸੰਤੋਖ ਕਿਵੇਂ ਕੱਢੀਦਾ ਹੈ। ਤੂੰ ਚੀਰ ਪਹਾੜਾਂ ਦੇ ਸੀਨੇ, ਅਸੀਂ ਚੀਰਦੇ ਹਾਂ ਆਪਣਾ ਹੀ ਸੀਨਾ। ਸੁਖਨ ਕਿਆ ਕਹਿ ਨਹੀਂ ਸਕਤੇ, ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਾਨ ਕੋ। ਕਹਿੰਦਾ ਪਹਾੜ ਦੀ ਖੁਦਾਈ ਕਰਕੇ ਤੇ ਮੈਂ ਉਹਦੇ ਚੋਂ ਸੋਨਾ ਚਾਂਦੀ ਹੀਰੇ ਲੱਭਾਂ, ਮੈਂ ਆਪਣਾ ਸੀਨਾ ਨਹੀਂ ਰੱਖਦਾ, ਆਪਣਾ ਸੀਨਾ ਚੀਰਾਂਗਾ, ਇਹਦੇ ਚੋਂ ਲੱਭਾਂਗਾ ਗਿਆਨ ਦੇ ਰਤਨ, ਇਹਦੇ ਚੋਂ ਲੱਭਾਂਗਾ ਖੁਦਾਈ ਰਤਨ। ਮੇਰੇ ਕੋਲ ਆਪਣਾ ਸੀਨਾ ਹੀ ਕਾਫੀ ਹੈ। ਤੂੰ ਚੀਰ ਪਹਾੜਾਂ ਦੇ ਸੀਨੇ, ਮੈਂ ਚੀਰਾਂਗਾ ਆਪਣਾ ਹੀ ਸੀਨਾ। ਸੁਖਨ ਕਿਆ ਕਹਿ ਨਹੀਂ ਸਕਤੇ, ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਾਨ ਕੋ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਇਸ ਮਨ ਕੋ ਕੋਈ ਖੋਜੋ ਭਾਈ, ਕੋਈ ਤੇ ਖੋਜ ਕਰੋ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਭਗਤ ਕਬੀਰ ਕਹਿੰਦੇ ਨੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕਹਿੰਦਾ ਮੇਰੀ ਸਾਧਨਾ ਤੇ ਮਨ ਦੀ ਸਾਧਨਾ, ਵੈਸੇ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਤਨ ਦੀ ਸਾਧਨਾ ਨਹੀਂ ਹੈ।
ਗਹਿਰੀ ਤੇ ਬਿਖੜੀ ਸਾਧਨਾ ਹੈ, ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਈ। ਮਨ ਜੈਸਾ ਹੋਰ ਕੋਈ ਨਹੀਂ। ਕਿਉਂ? ਇਹੋ ਮਨ ਸਕਤੀ, ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ। ਇਹ ਮਨ ਸੰਸਾਰ ਦਾ ਚਿੰਤਨ ਕਰੇ ਤਾਂ ਮਨ ਸੰਸਾਰੀ ਹੋ ਜਾਂਦਾ ਹੈ। ਇਹ ਮਨ ਨਿਰੰਕਾਰ ਦਾ ਚਿੰਤਨ ਕਰੇ ਤਾਂ ਮਨ ਦੇ ਚੋਂ ਹੀ ਕਰਤਾਰ ਪ੍ਰਗਟ ਹੋ ਜਾਂਦਾ ਹੈ। ਮਨ ਐਸਾ ਹੈ। ਇਹੋ ਮਨ ਸ਼ਕਤੀ, ਇਹੋ ਮਨ ਸੀਓ। ਇਹ ਮਨ ਸੰਸਾਰ ਦਾ ਚਿੰਤਨ ਕਰੇ, ਸ਼ਕਤੀ ਦਾ ਚਿੰਤਨ ਕਰੇ, ਪਦਾਰਥ ਦਾ ਚਿੰਤਨ ਕਰੇ, ਮਨ ਪਦਾਰਥ ਹੋ ਜਾਂਦਾ ਹੈ। ਮਨ ਪ੍ਰਮਾਤਮਾ ਦਾ ਚਿੰਤਨ ਕਰੇ ਤਾਂ ਮਨ ਹੀ ਪ੍ਰਮਾਤਮਾ ਹੋ ਜਾਂਦਾ ਹੈ। ਮਨ ਦੇ ਦੋ ਰੂਪ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਿਲਦੇ ਨੇ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ, ਗੁਰੂ ਨਾਨਕ ਦੇਵ ਜੀ ਮਹਾਰਾਜ। ਕਬੀਰ ਕਹਿੰਦੇ ਨੇ ਭੌਂਕਣਾ ਕੁੱਤਾ ਹੈ ਮਨ। ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠਦਾ ਏ, ਕਰਮੀ ਸਤਿਗੁਰ ਪਾਇਆ ਜਿਨਹੁ ਲਿਆ ਛਡਾਏ। ਕਬੀਰ ਕਹਿੰਦੇ ਨੇ ਤੇ ਭੌਂਕਣਾ ਕੁੱਤਾ ਕਰੰਗ ਦੇ ਪਿੱਛੇ ਹੀ ਦੌੜਦਾ ਹੈ। ਕਰੰਗ ਉਸ ਨੂੰ ਕਹਿੰਦੇ ਨੇ ਮਾਸ ਤੇ ਹੈ ਨਹੀਂ, ਹੱਡੀਆਂ ਦਾ ਢਾਂਚਾ ਪਿਆ, ਜਿਹਦੇ 'ਚ ਰਸ ਕੋਈ ਨਹੀਂ, ਉਹਦੇ 'ਚੋਂ ਰਸ ਲੱਭਣ ਦੀ ਕੋਸ਼ਿਸ਼ ਕਰਦਾ ਹੈ ਔਰ ਰਸ ਮਾਣਦਾ ਹੈ, ਜਦ ਕਿ ਰਸ ਹੈ ਨਹੀਂ। ਇਹ ਕੂਕਰ ਦੀ ਤਰ੍ਹਾਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਮਾਈ ਮਨ ਮੇਰੋ ਬਸ ਨਾ ਹੈ, ਨਿਸਬਾਸੁਰ ਬਿਖੀਅਨ ਕੋ ਧਾਵਤ ਕੈ ਬਿਦ ਰੋਕੋ ਤਾਏ। ਮਨੁੱਖ ਨੇ ਅੱਜ ਤੱਕ ਚੀਜ਼ਾਂ ਜੋ ਵਰਤੀਆਂ ਨੇ ਉਹਨਾਂ ਨੂੰ ਕਾਬੂ 'ਚ ਰੱਖਿਆ ਹੈ। ਮਨੁੱਖ ਨੇ ਘੋੜਿਆਂ ਨੂੰ ਪਕੜਿਆ ਸੀ ਸਵਾਰੀਆਂ ਵਾਸਤੇ, ਉਹਦੇ ਮੂੰਹ 'ਚ ਲਗਾਮ ਪਾ ਦਿੱਤੀ ਬਈ ਜਿੱਧਰ ਮੈਂ ਮੋੜਾਂ ਮੁੜ ਜਾਵੇ, ਜਿੱਥੇ ਮੈਂ ਰੋਕਣਾ ਰੁਕ ਜਾਵੇ। ਤੇ ਜੇ ਹੁਣ ਜਿੱਥੇ ਰੋਕਣਾ ਚਾਹੀਏ ਘੋੜਾ ਰੁਕੇ ਨਾ, ਤੇ ਜਿੱਧਰ ਮੋੜਨਾ ਚਾਹੀਏ ਤੇ ਮੁੜੇ ਨਾ, ਤਾਂ ਕਿਆ ਉਸ ਤੋਂ ਸੁੱਖ ਲਿਆ ਜਾ ਸਕਦਾ ਹੈ? ਬੰਦੇ ਨੇ ਹਾਥੀ ਪਕੜੇ ਤੇ ਉਹਦੇ ਸਿਰ ਦੇ ਉੱਤੇ ਅੰਕੁਸ਼ ਰੱਖ ਦਿੱਤਾ, ਜਿੱਥੇ ਰੋਕੀਏ ਰੁਕ ਜਾਏ, ਜਿੱਥੇ ਮੋੜੀਏ ਮੁੜੇ, ਔਰ ਜਿਹੜੇ ਪਾਸੇ ਚਲਾਈਏ ਚਲੇ। ਇਸੇ ਤਰੀਕੇ ਨਾਲ ਮਨੁੱਖ ਨੇ ਊਠ ਦੇ ਨੱਕ ਦੇ ਵਿੱਚ ਨਕੇਲ ਪਾਈ, ਬੈਲਾਂ ਨੂੰ ਨੱਥਿਆ। ਫਿਰ ਸਾਇੰਸ ਦਾ ਯੁੱਗ ਆਇਆ, ਸਾਈਕਲ ਬਣੀ, ਹੁਣ ਉਹਨੂੰ ਵੀ ਦੋ ਬ੍ਰੇਕਾਂ, ਅਗਲੀ ਪਿਛਲੀ ਬ੍ਰੇਕ, ਦੋਵਾਂ ਪਹੀਆਂ 'ਚ। ਤੇ ਬ੍ਰੇਕਾਂ ਨਾ ਹੋਣ ਤੇ ਢਲਾਨ ਆ ਜਾਏ, ਹੁਣ ਸਿਰਫ ਚੱਲੇ ਤੇ ਰੁਕੇ ਨਾ, ਤੇ ਇਸ ਤੋਂ ਕਿਆ ਸੁੱਖ ਲਿਆ ਜਾ ਸਕਦਾ ਹੈ? ਜੋ ਸਿਰਫ ਚੱਲੇ ਤੇ ਰੁਕੇ ਨਾ ਤੇ ਮੁੜੇ ਵੀ ਨਾ, ਉਹ ਤੇ ਕਾਬੂ 'ਚ ਨਹੀਂ। ਜੋ ਚੀਜ਼ ਕਾਬੂ 'ਚ ਨਹੀਂ ਉਸ ਤੋਂ ਸੁੱਖ ਨਹੀਂ ਲਿਆ ਜਾ ਸਕਦਾ। ਤੁਹਾਡੀ ਮੋਟਰ ਕਾਰ ਹੈ, ਇਹਦੇ 'ਚ ਹੈਂਡ ਬ੍ਰੇਕ ਵੀ ਹੈ, ਫੁੱਟ ਬ੍ਰੇਕ ਵੀ ਹੈ। ਤੇ ਜੇ ਕੋਈ ਦੱਸ ਦੇਵੇ ਵੀ ਜਿਸ ਗੱਡੀ 'ਚ ਬੈਠਣ ਲੱਗੇ ਹੋ ਤੇ ਚਲਾਉਣ ਲੱਗੇ ਹੋ, ਨਾ ਹੈਂਡ ਬ੍ਰੇਕ ਇਸ ਦੀ ਕੰਮ ਕਰਦੀ ਹੈ ਨਾ ਫੁੱਟ ਬ੍ਰੇਕ, ਸਿਆਣਾ ਤੇ ਨਹੀਂ ਬੈਠੇਗਾ ਤੇ ਨਾ ਚਲਾਏਗਾ। ਵੀ ਤੇ ਸਿਰਫ ਚੱਲਦੀ ਹੈ, ਰੁਕਦੀ ਨਹੀਂ। ਜਿੱਥੇ ਰੋਕਣਾ ਚਾਹਾਂਗੇ ਨਹੀਂ ਰੁਕੇਗੀ। ਚੱਲਣ ਦੇ ਨਾਲ ਨਾਲ ਰੁਕਣਾ ਵੀ ਲਾਜ਼ਮੀ ਹੈ, ਮੁੜਨਾ ਵੀ ਲਾਜ਼ਮੀ ਹੈ।
ਮਨੁੱਖ ਨੇ ਜੋ ਕੁਝ ਵੀ ਬਣਾਇਆ ਹੈ, ਮੈਂ ਇਹ ਦੋ ਚਾਰ ਉਦਾਹਰਣ ਤੁਹਾਡੇ ਸਾਹਮਣੇ ਰੱਖੇ ਨੇ, ਉਹਨੂੰ ਕਾਬੂ 'ਚ ਵੀ ਰੱਖਿਆ, ਜਿੱਥੇ ਮੈਂ ਰੋਕਣਾ ਚਾਹਾਂ ਰੁਕ ਜਾਏ, ਜਿੱਥੇ ਮੈਂ ਮੋੜਨਾ ਚਾਹਾਂ ਮੁੜ ਜਾਏ। ਇਹ ਠੀਕ ਹੈ, ਘੋੜੇ ਦੇ ਮੂੰਹ 'ਚ ਲਗਾਮ ਪਾਈ, ਊਠ ਨੂੰ ਨਕੇਲ ਪਾਈ, ਹਾਥੀ ਦੇ ਸਿਰ ਦੇ ਉੱਤੇ ਅੰਕੁਸ਼ ਰੱਖਿਆ, ਮਸ਼ੀਨਾਂ ਦੇ ਨਾਲ ਬ੍ਰੇਕ ਲਾ ਦਿੱਤੇ, ਪਰ ਇਹ ਜਿਹੜਾ ਮਨ ਹੈ ਇਹ ਇਸ ਦਾ ਅਮੋੜ ਹੈ, ਇਹਨੂੰ ਕੋਈ ਬ੍ਰੇਕ ਕੋਈ ਨਹੀਂ, ਇਹਨੂੰ ਕੋਈ ਲਗਾਮ ਨਹੀਂ। ਮੈਂ ਟ੍ਰੇਨ ਦੇਖਦਾ, ਸਾਰੇ ਬੰਦੇ ਤੇ ਨਹੀਂ ਚਲਾ ਸਕਦੇ, ਪਰ ਹਰ ਬੰਦਾ ਉਸ ਨੂੰ ਰੋਕ ਸਕਦਾ ਹੈ। ਹਰ ਡੱਬੇ ਦੇ ਜੋ ਹੈ ਚੇਨ ਹੈ, ਬਸ ਪੁੱਲ ਕਰੋ, ਖਿੱਚੋ ਤੇ ਗੱਲ ਖਤਮ, ਰੁਕ ਜਾਂਦੀ ਹੈ ਗੱਡੀ। ਹੁਣ ਚਲਦੀ ਤੇ ਸਿਰਫ ਇੱਕੋ ਹੀ ਥਾਂ ਤੋਂ, ਇੰਜਨ ਤੋਂ, ਰੁਕਦੀ ਹਰ ਡੱਬੇ ਤੋਂ, ਕਿਸੇ ਥਾਂ ਤੋਂ ਵੀ ਰੋਕ ਸਕਦੇ ਹਾਂ ਉਸ ਨੂੰ। ਰੋਕਣਾ ਲਾਜ਼ਮੀ ਹੈ। ਇਹ ਜੇ ਮਨ ਹੈ, ਇਹਨੂੰ ਰੋਕਣਾ ਬੰਦਾ ਭੁੱਲ ਗਿਆ, ਜਿਸ ਪਾਸੇ ਚੱਲ ਪੈਂਦਾ ਸੋ ਚੱਲ ਹੀ ਪੈਂਦਾ ਹੈ। ਔਰ ਬੜੇ ਬੜੇ ਅਨਰਥ ਮਨੁੱਖੀ ਮਨ ਤੋਂ ਹੋ ਰਹੇ ਨੇ, ਬੜੀਆਂ ਬੜੀਆਂ ਤਬਾਹੀਆਂ ਮਨੁੱਖੀ ਮਨ ਤੋਂ ਹੋ ਰਹੀਆਂ ਨੇ, ਰੋਕਣ ਦਾ ਕੋਈ ਆਲਾ ਹੀ ਨਹੀਂ। ਬਾਹਰ ਦੀ ਇੱਕ ਬੜੀ ਸੁੰਦਰ ਪੰਕਤੀ ਹੈ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਅਗਰ ਇਹ ਬੁਰੇ ਫੁਰਨੇ ਬੁਰਾ ਹੀ ਸੋਚਦਾ ਹੈ ਤੇ ਗੁਰ ਸ਼ਬਦ ਦੀ ਲਗਾਮ ਪਾ, ਇਹਨੂੰ ਮੋੜ, ਇਹਨੂੰ ਰੋਕ। ਤਾਂ ਮੈਂ ਅਰਜ਼ ਕਰਾਂ, ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ। ਮਨ ਨੂੰ ਆਖਿਆ ਗਿਆ ਹੈ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਐ ਮਨ ਤੇਰੇ ਤੇ ਭਰੋਸਾ ਨਹੀਂ। ਤੂੰ ਹੁਣੇ ਦਾਨੀ ਹੈ, ਹੁਣੇ ਹੀ ਕਠੋਰ ਹੋ ਜਾਂਦਾ ਹੈ, ਹੁਣੇ ਦਿਆਲੂ ਹੈ, ਹੁਣੇ ਹੀ ਕ੍ਰੋਧੀ ਹੋ ਜਾਂਦਾ ਹੈ, ਖਿੰਦ 'ਚ ਸੰਤੋਖੀ ਹੈ, ਖਿੰਦ 'ਚ ਬੇਈਮਾਨ ਹੋ ਜਾਂਦਾ ਹੈ। ਤੇਰਾ ਕੋਈ ਭਰੋਸਾ ਨਹੀਂ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੇਰੇ ਤੇ ਕੋਈ ਭਰੋਸਾ ਨਹੀਂ। ਤੂੰ ਪਤਾ ਨਹੀਂ ਪਲ ਦੇ 'ਚ ਕੀ ਹੈ ਤੇ ਪਲ ਦੇ 'ਚ ਕੀ ਹੋ ਜਾਏਗਾ। ਤੋ ਮਨ ਨੂੰ ਕਮੀਨ ਕਮਤਰੀਨ ਆਖਿਆ ਗਿਆ, ਭੌਂਕੜੇ ਕੁੱਤੇ ਨਾਲ ਤਸ਼ਬੀਹ ਦਿੱਤੀ ਗਈ ਹੈ ਔਰ ਆਖਿਆ ਗਿਆ ਤੇਰੇ ਤੇ ਕੋਈ ਭਰੋਸਾ ਨਹੀਂ। ਔਰ ਖੋਤੇ ਨਾਲ ਵੀ ਤਸ਼ਬੀਹ ਦਿੱਤੀ ਗਈ, ਖਰ ਕਾ ਪੈਖਰ ਤੋ ਛੁਟੇ ਜੋ ਉੱਪਰ ਲਾਦਾ। ਇਸੇ ਹੀ ਮਨ ਨੂੰ ਆਖਿਆ ਗਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਪ੍ਰਭੂ ਦੀ ਜੋਤ ਹੈ, ਪਰਮਾਤਮਾ ਦਾ ਸਰੂਪ ਹੈ। ਮਨ ਪਰਮਾਤਮਾ ਵੀ ਹੋ ਸਕਦਾ ਹੈ, ਮਨ ਪਦਾਰਥ ਵੀ ਹੋ ਸਕਦਾ ਹੈ। ਮਨ ਅਗਰ ਬਾਰ-ਬਾਰ ਪਦਾਰਥਾਂ ਦਾ ਹੀ ਚਿੰਤਨ ਕਰਦਾ ਰਹੇ, ਸੰਸਾਰ ਦਾ ਚਿੰਤਨ ਕਰਦਾ ਰਹੇ, ਮਨ ਸੰਸਾਰ ਦਾ ਰੂਪ ਹੋ ਜਾਏਗਾ। ਤੇ ਮਨ ਯਾਦ ਕਰੇ ਪਰਮਾਤਮਾ ਨੂੰ, ਮਨ ਹੀ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ।
ਮਨ ਦੀ ਸਾਧਨਾ ਦਾ ਜਿਸ ਢੰਗ ਨਾਲ ਤੌਰ ਤਰੀਕਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਵਰਣਨ ਕੀਤਾ ਹੈ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਇਹ ਖੋਜ ਦੇ ਢੰਗ ਜੋ ਗੁਰਬਾਣੀ ਜਿਸ ਤਰੀਕੇ ਨਾਲ ਦੱਸਦੀ ਹੈ, ਮੈਂ ਕੱਲ੍ਹ ਦੀ ਜੋ ਹੈ ਕਥਾ ਦੇ ਵਿੱਚ ਆਪ ਜੀ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਾਰੀਕ ਵਿਸ਼ਾ ਹੈ ਔਰ ਇੱਥੇ ਆਪਾਂ ਆਏ ਹਾਂ ਸਿਰਫ ਮਨ ਨੂੰ ਸਮਝਣ ਲਈ ਔਰ ਮਨ ਦੀ ਖੋਜ ਲਈ। ਜਿਨ ਕੋ ਮਨ ਕੀ ਪ੍ਰਤੀਤ ਨਾਈ, ਨਾਨਕ ਸੇ ਕਿਆ ਕਥੇ ਗਿਆਨੇ। ਮਨ ਦਾ ਹੀ ਪਤਾ ਕੋਈ ਨਹੀਂ। ਕਈ ਕਹਿੰਦੇ ਨਾ, ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ। ਉਦੋਂ ਮੈਨੂੰ ਖਿਆਲ ਆ ਜਾਂਦਾ, ਨੂੰ ਪਤਾ ਨਹੀਂ, ਕਹਿਣਾ ਤੇ ਇੰਜ ਚਾਹੀਦਾ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ। ਕਈ ਕਹਿੰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹੋ, ਗਲਤ ਕਹਿੰਦੇ ਨੇ। ਇੰਜ ਕਹਿਣਾ ਚਾਹੀਦਾ ਬਾਣੀ ਪੜ੍ਹੋ ਤਾਂ ਕਿ ਮਨ ਇਕਾਗਰ ਹੋਵੇ। ਪਹਿਲੇ ਕਿਸ ਤਰ੍ਹਾਂ ਇਕਾਗਰ ਕਰ ਲੈਣਗੇ, ਪਤਾ ਨਹੀਂ ਨਾ ਮਨ ਦਾ। ਮਨ ਨੂੰ ਨਿਰਮਲ ਕਰਕੇ ਗੁਰਦੁਆਰੇ ਜਾਓ। ਗੁਰਦੁਆਰੇ ਜਾਣ ਦੀ ਫਿਰ ਲੋੜ ਕੀ? ਮਨ ਨਿਰਮਲ ਹੋ ਗਿਆ ਤਾਂ ਮਨੁੱਖ ਜਿੱਥੇ ਵੀ ਖੜਾ ਹੈ ਗੁਰੂ ਨਾਲ ਜੁੜਿਆ ਹੋਇਆ ਹੈ, ਉਹ ਤੇ ਹਰ ਵਕਤ ਗੁਰੂ ਦੀ ਮੂਰਤੀ ਬਣਿਆ ਰਹੇਗਾ। ਇੰਜ ਕਹਿਣਾ ਚਾਹੀਦਾ ਗੁਰਦੁਆਰੇ ਜਾਓ ਤਾਂ ਕਿ ਮਨ ਨਿਰਮਲ ਹੋਵੇ। ਮਨ ਨੂੰ ਨਿਰਮਲ ਕਰਕੇ ਗੁਰਦੁਆਰੇ ਜਾਓ ਗਲਤ ਹੈ। ਮਨ ਨੂੰ ਸ਼ੁੱਧ ਕਰਕੇ ਬਾਣੀ ਪੜ੍ਹੋ, ਬਿਲਕੁਲ ਗਲਤ ਕਹਿੰਦੇ ਨੇ। ਇੰਜ ਕਹਿਣਾ ਚਾਹੀਦਾ ਬਾਣੀ ਪੜ੍ਹੋ ਤਾਂ ਕਿ ਮਨ ਸ਼ੁੱਧ ਹੋਵੇ। ਮਨ ਨੂੰ ਸ਼ੁੱਧ ਕਰਕੇ ਬਾਣੀ ਪੜ੍ਹੋ, ਕਿਵੇਂ ਸ਼ੁੱਧ ਕਰ ਲੈਣਗੇ ਕੋਈ, ਕਿਸ ਤਰ੍ਹਾਂ ਕਰਨਗੇ? ਫਿਰ ਗੁਰਬਾਣੀ ਦੇ ਪਾਠ ਦੀ ਲੋੜ ਕੀ ਹੈ ਜੇ ਮਨ ਪਹਿਲੇ ਹੀ ਸ਼ੁੱਧ ਹੋ ਗਿਆ? ਮਨ ਨੂੰ ਸ਼ੁੱਧ ਕਰਕੇ ਬਾਣੀ ਪੜ੍ਹੋ, ਇੰਜ ਨਹੀਂ, ਬਾਣੀ ਪੜ੍ਹੋ ਤਾਂ ਕਿ ਮਨ ਸ਼ੁੱਧ ਹੋਵੇ। ਮਨ ਨੂੰ ਇਕਾਗਰ ਕਰਕੇ ਕੀਰਤਨ ਕਰੋ, ਪਾਠ ਕਰੋ, ਨਹੀਂ, ਇਹ ਗਲਤ ਹੈ। ਇੰਜ ਕਹਿਣਾ ਚਾਹੀਦਾ ਹੈ ਪਾਠ ਕਰੋ, ਕੀਰਤਨ ਕਰੋ ਤਾਂ ਕਿ ਮਨ ਇਕਾਗਰ ਹੋਵੇ, ਮਨ ਸ਼ੁੱਧ ਹੋਵੇ। ਮਨ ਦੀ ਸ਼ੁੱਧੀ ਤੇ ਫਲ ਹੈ, ਮਨ ਦਾ ਪਵਿੱਤਰ ਹੋ ਜਾਣਾ ਤੇ ਫਲ ਹੈ, ਇਹ ਤੇ ਫਲ ਦੀ ਪ੍ਰਾਪਤੀ ਹੈ। ਮਨ ਦਾ ਇਕਾਗਰ ਹੋ ਜਾਣਾ ਤੇ ਮੰਜ਼ਿਲ ਹੈ, ਧਰਮ ਦਾ ਜੋ ਹੈ ਫਲ ਹੈ, ਫਲ ਪ੍ਰਾਪਤ ਹੋ ਜਾਂਦਾ ਹੈ। ਤੋ ਫਲ ਤੱਕ ਆਪਾਂ ਕਿਵੇਂ ਅਪੜੀਏ?